ਸੂਚਨਾ ਮਿਲੀ ਸੀ ਜੀ, BSF ਸਵਾਰ ਵਾਲੀ ਜਿਹੜਾ BOP ਹੈ, ਉਹ ਇਹਨਾਂ ਨੇ ਹੈਰੋਇਨ ਪਕੜੀ ਹੈ। ਰਾਤ ਕਰੀਬ 9:30 ਵਜੇ ਦੱਸ ਰਹੇ ਆ। ਇਹਨਾਂ ਨੇ ਜਵਾਨਾਂ ਨੇ ਕੋਈ ਹਰਕਤ ਦੇਖੀ ਆ, ਪਤਾ ਲੱਗਿਆ ਵੀ ਡਰੋਨ ਕੋਈ ਆਇਆ ਸੀਗਾ, ਕੋਈ ਇਹਨਾਂ ਨੇ ਫਾਇਰਿੰਗ ਵਗੈਰਾ ਕੀਤੀ, ਤਾਂ ਡਰੋਨ ਤਾਂ ਸਰਚ ਨਹੀਂ ਮਿਲਿਆ। ਸਰਚ ਦੌਰਾਨ ਹੀਰੋਇਨ ਬਰਾਮਦ ਹੋਈ ਆ। ਉਹ ਅਸੀਂ ਹੁਣ ਕਬਜ਼ੇ 'ਚ ਆਪਣੀ ਕਾਰਵਾਈ ਕਰਦੇ ਹੋਏ ਕਬਜ਼ੇ 'ਚ ਲਵਾਂਗੇ ਤੇ ਅਗਲੀ ਕਾਰਵਾਈ ਕਰਾਂਗੇ।
ਕਿੰਨੀ ਹੈਰੋਇਨ ਹੈ ਸਰ?
530 ਗ੍ਰਾਮ ਦੇ ਕਰੀਬ ਅਜੇ ਜ਼ਬਾਨੀ ਦੱਸਿਆ ਇਹਨਾਂ ਨੇ, ਬਾਕੀ ਤੋਲ ਕੇ ਸਾਰਾ ਸਿਸਟਮ ਕਰਕੇ ਫਿਰ ਕਲੀਅਰ ਤੁਹਾਨੂੰ ਸਾਰਾ ਦਾ।
ਕੋਈ ਫਾਇਰਿੰਗ ਵੀ ਹੋਈ ਹੈ ਸਰ?
ਫਾਇਰਿੰਗ ਬਾਰੇ ਦੱਸ ਰਹੇ ਜੀ ਜ਼ਬਾਨੀ ਸਾਨੂੰ।
ਸਰ, ਹੁਣ ਫਰਦਰ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ? ਕੋਈ ਮੁਕੱਦਮਾ ਦਰਜ ਕੀਤਾ ਜਾ ਰਿਹਾ, ਕਿਸ ਤਰ੍ਹਾਂ?
ਹਾਂ, ਮੁਕੱਦਮਾ FIR ਦਰਜ ਹੋਊਗੀ ਜੀ।
ਕੋਈ ਸ਼ੱਕੀ ਪੁਰਸ਼ਾਂ ਦੇ ਭਾਲ ਦੇ ਲਈ ਕੋਈ ਇਲਾਕੇ ਦੀ ਸਰਚ ਸੁਰਚ ਕੀਤਾ ਜਾ ਰਿਹਾ?
ਹਾਂ, ਬਿਲਕੁਲ ਹੋਊਗੀ ਕਾਰਵਾਈ ਸਰ।
ਇਸ ਦੇ ਨਾਲ ਹੋਰ ਵੀ ਸਰ ਖੇਤਾਂ ਵਗੈਰਾ ਸਰਚ ਕੀਤਾ ਜਾਏਗਾ ਜੀ?
ਬਿਲਕੁਲ ਸਰ, ਰਾਤ ਦੀ ਹੋ ਰਹੀ ਹੈ ਸਰਚ ਜੀ ਇਹ। ਸਵੇਰ ਫਿਰ ਪੁਲਿਸ ਵੱਲੋਂ ਵੀ BSF ਦੀ ਕੰਬਾਈਨ ਕਰਕੇ ਇਹ ਸਰਚ ਚੱਲ ਰਹੀ ਹੈ, ਹਜੇ ਵੀ ਚੱਲ ਰਹੀ ਹੈ। ਸੂਚਨਾ ਮਿਲੀ ਸੀ ਜੀ, BSF ਸਵਾਰ ਵਾਲੀ ਜਿਹੜਾ BOP ਹੈ, ਉਹ ਇਹਨਾਂ ਨੇ ਹੈਰੋਇਨ ਪਕੜੀ ਹੈ। ਰਾਤ ਕਰੀਬ 9:30 ਵਜੇ ਦੱਸ ਰਹੇ ਆ। ਇਹਨਾਂ ਨੇ ਜਵਾਨਾਂ ਨੇ ਕੋਈ ਹਰਕਤ ਦੇਖੀ ਆ, ਪਤਾ ਲੱਗਿਆ ਵੀ ਡਰੋਨ ਕੋਈ ਆਇਆ ਸੀਗਾ, ਕੋਈ ਇਹਨਾਂ ਨੇ ਫਾਇਰਿੰਗ ਵਗੈਰਾ ਕੀਤੀ, ਤਾਂ ਡਰੋਨ ਤਾਂ ਸਰਚ ਨਹੀਂ ਮਿਲਿਆ। ਸਰਚ ਦੌਰਾਨ ਹੀਰੋਇਨ ਬਰਾਮਦ ਹੋਈ ਆ। ਉਹ ਅਸੀਂ ਹੁਣ ਕਬਜ਼ੇ 'ਚ ਆਪਣੀ ਕਾਰਵਾਈ ਕਰਦੇ ਹੋਏ ਕਬਜ਼ੇ 'ਚ ਲਵਾਂਗੇ ਤੇ ਅਗਲੀ ਕਾਰਵਾਈ ਕਰਾਂਗੇ।
ਕਿੰਨੀ ਹੈਰੋਇਨ ਹੈ ਸਰ?
530 ਗ੍ਰਾਮ ਦੇ ਕਰੀਬ ਅਜੇ ਜ਼ਬਾਨੀ ਦੱਸਿਆ ਇਹਨਾਂ ਨੇ, ਬਾਕੀ ਤੋਲ ਕੇ ਸਾਰਾ ਸਿਸਟਮ ਕਰਕੇ ਫਿਰ ਕਲੀਅਰ ਤੁਹਾਨੂੰ ਸਾਰਾ ਦਾ।
ਕੋਈ ਫਾਇਰਿੰਗ ਵੀ ਹੋਈ ਹੈ ਸਰ?
ਫਾਇਰਿੰਗ ਬਾਰੇ ਦੱਸ ਰਹੇ ਜੀ ਜ਼ਬਾਨੀ ਸਾਨੂੰ।
ਸਰ, ਹੁਣ ਫਰਦਰ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ? ਕੋਈ ਮੁਕੱਦਮਾ ਦਰਜ ਕੀਤਾ ਜਾ ਰਿਹਾ, ਕਿਸ ਤਰ੍ਹਾਂ?
ਹਾਂ, ਮੁਕੱਦਮਾ FIR ਦਰਜ ਹੋਊਗੀ ਜੀ।
ਕੋਈ ਸ਼ੱਕੀ ਪੁਰਸ਼ਾਂ ਦੇ ਭਾਲ ਦੇ ਲਈ ਕੋਈ ਇਲਾਕੇ ਦੀ ਸਰਚ ਸੁਰਚ ਕੀਤਾ ਜਾ ਰਿਹਾ?
ਹਾਂ, ਬਿਲਕੁਲ ਹੋਊਗੀ ਕਾਰਵਾਈ ਸਰ।
ਇਸ ਦੇ ਨਾਲ ਹੋਰ ਵੀ ਸਰ ਖੇਤਾਂ ਵਗੈਰਾ ਸਰਚ ਕੀਤਾ ਜਾਏਗਾ ਜੀ?
ਬਿਲਕੁਲ ਸਰ, ਰਾਤ ਦੀ ਹੋ ਰਹੀ ਹੈ ਸਰਚ ਜੀ ਇਹ। ਸਵੇਰ ਫਿਰ ਪੁਲਿਸ ਵੱਲੋਂ ਵੀ BSF ਦੀ ਕੰਬਾਈਨ ਕਰਕੇ ਇਹ ਸਰਚ ਚੱਲ ਰਹੀ ਹੈ, ਹਜੇ ਵੀ ਚੱਲ ਰਹੀ ਹੈ। ਸੂਚਨਾ ਮਿਲੀ ਸੀ ਜੀ, BSF ਸਵਾਰ ਵਾਲੀ ਜਿਹੜਾ BOP ਹੈ, ਉਹ ਇਹਨਾਂ ਨੇ ਹੈਰੋਇਨ ਪਕੜੀ ਹੈ। ਰਾਤ ਕਰੀਬ 9:30 ਵਜੇ ਦੱਸ ਰਹੇ ਆ। ਇਹਨਾਂ ਨੇ ਜਵਾਨਾਂ ਨੇ ਕੋਈ ਹਰਕਤ ਦੇਖੀ ਆ, ਪਤਾ ਲੱਗਿਆ ਵੀ ਡਰੋਨ ਕੋਈ ਆਇਆ ਸੀਗਾ, ਕੋਈ ਇਹਨਾਂ ਨੇ ਫਾਇਰਿੰਗ ਵਗੈਰਾ ਕੀਤੀ, ਤਾਂ ਡਰੋਨ ਤਾਂ ਸਰਚ ਨਹੀਂ ਮਿਲਿਆ। ਸਰਚ ਦੌਰਾਨ ਹੀਰੋਇਨ ਬਰਾਮਦ ਹੋਈ ਆ। ਉਹ ਅਸੀਂ ਹੁਣ ਕਬਜ਼ੇ 'ਚ ਆਪਣੀ ਕਾਰਵਾਈ ਕਰਦੇ ਹੋਏ ਕਬਜ਼ੇ 'ਚ ਲਵਾਂਗੇ ਤੇ ਅਗਲੀ ਕਾਰਵਾਈ ਕਰਾਂਗੇ।
ਕਿੰਨੀ ਹੈਰੋਇਨ ਹੈ ਸਰ?
530 ਗ੍ਰਾਮ ਦੇ ਕਰੀਬ ਅਜੇ ਜ਼ਬਾਨੀ ਦੱਸਿਆ ਇਹਨਾਂ ਨੇ, ਬਾਕੀ ਤੋਲ ਕੇ ਸਾਰਾ ਸਿਸਟਮ ਕਰਕੇ ਫਿਰ ਕਲੀਅਰ ਤੁਹਾਨੂੰ ਸਾਰਾ ਦਾ।
ਕੋਈ ਫਾਇਰਿੰਗ ਵੀ ਹੋਈ ਹੈ ਸਰ?
ਫਾਇਰਿੰਗ ਬਾਰੇ ਦੱਸ ਰਹੇ ਜੀ ਜ਼ਬਾਨੀ ਸਾਨੂੰ।
ਸਰ, ਹੁਣ ਫਰਦਰ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ? ਕੋਈ ਮੁਕੱਦਮਾ ਦਰਜ ਕੀਤਾ ਜਾ ਰਿਹਾ, ਕਿਸ ਤਰ੍ਹਾਂ?
ਹਾਂ, ਮੁਕੱਦਮਾ FIR ਦਰਜ ਹੋਊਗੀ ਜੀ।
ਕੋਈ ਸ਼ੱਕੀ ਪੁਰਸ਼ਾਂ ਦੇ ਭਾਲ ਦੇ ਲਈ ਕੋਈ ਇਲਾਕੇ ਦੀ ਸਰਚ ਸੁਰਚ ਕੀਤਾ ਜਾ ਰਿਹਾ?
ਹਾਂ, ਬਿਲਕੁਲ ਹੋਊਗੀ ਕਾਰਵਾਈ ਸਰ।
ਇਸ ਦੇ ਨਾਲ ਹੋਰ ਵੀ ਸਰ ਖੇਤਾਂ ਵਗੈਰਾ ਸਰਚ ਕੀਤਾ ਜਾਏਗਾ ਜੀ?
ਬਿਲਕੁਲ ਸਰ, ਰਾਤ ਦੀ ਹੋ ਰਹੀ ਹੈ ਸਰਚ ਜੀ ਇਹ। ਸਵੇਰ ਫਿਰ ਪੁਲਿਸ ਵੱਲੋਂ ਵੀ BSF ਦੀ ਕੰਬਾਈਨ ਕਰਕੇ ਇਹ ਸਰਚ ਚੱਲ ਰਹੀ ਹੈ, ਹਜੇ ਵੀ ਚੱਲ ਰਹੀ ਹੈ।